ਹਾਂਜੀ ਮੈਮ, ਅੱਜ ਕਵੀ ਸੰਮੇਲਨ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਲੱਗਿਆ ਜੀ?
ਅੱਜ ਅਸੀਂ ਇੱਥੇ ਕਵੀ ਸੰਮੇਲਨ ਕਮ ਮੁਸ਼ਾਇਰਾ LRDAV college ਜਗਰਾਉਂ 'ਚ ਪਹਿਲੀ ਵਾਰੀ ਇਹ ਐਫਰਟ ਕੀਤਾ ਹੈ, ਸਾਰੇ ਪੁਰਾਣੇ ਸਟੂਡੈਂਟਸ ਨੂੰ ਅਸੀਂ ਰੀਯੂਨੀਅਨ ਕਰਾਉਣ ਦਾ। ਔਰ ਬਹੁਤ ਪੁਰਾਣੇ ਪੁਰਾਣੇ ਸਟੂਡੈਂਟ ਜਿਹੜੇ ਕੋਈ 1960 ਚ ਪਾਸ ਹੋਇਆ, ਕੋਈ 1970 ਚ ਪਾਸ ਹੋਇਆ, ਉਹ ਸਾਰੇ ਇੱਥੇ ਪਹੁੰਚੇ। ਸਾਰੇ ਜਗਰਾਉਂ ਦੇ ਬਹੁਤ ਸਾਰੇ ਲੋਕ, ਜਿਹੜੇ ਮੰਨੇ ਹੋਏ ਸਾਰੇ ਲੋਕ ਇੱਥੇ ਪਹੁੰਚੇ ਹੈ ਔਰ ਸਭ ਨੂੰ ਇੰਨਾ ਚੰਗਾ ਲੱਗ ਰਿਹਾ ਇੱਥੇ ਆ ਕੇ ਔਰ ਉਹਨਾਂ ਦਾ ਰਿਸਪੌਂਸ ਸਾਨੂੰ ਇੰਨਾ ਅੱਛਾ ਮਿਲਿਆ ਹੈ। ਔਰ ਸਾਰੀ ਐਸੋਸੀਏਸ਼ਨਸ ਦੇ ਪ੍ਰਧਾਨ ਔਰ ਸ਼੍ਰੀ ਭੁਵਨ ਗੋਇਲ ਜੀ AP ਰਿਫਾਈਨਰੀਜ਼ ਤੋਂ, ਸ਼੍ਰੀ ਪਵਨ ਗੁਪਤਾ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਮਾਣ ਬਖਸ਼ਿਆ, ਉਹਨਾਂ ਦੀ ਮਦਦ ਨਾਲ ਅਸੀਂ ਇਹ ਵਾਲਾ ਫੰਕਸ਼ਨ ਕਰਵਾ ਰਹੇ ਹਾਂ। ਔਰ ਡਾਕਟਰ ਅਨੂ ਸ਼ਰਮਾ ਸਾਡੇ ਪ੍ਰਿੰਸੀਪਲ, ਉਹਨਾਂ ਨੇ ਬਹੁਤ ਅੱਛਾ ਆਰਗੇਨਾਈਜ਼ ਕੀਤਾ ਹੈ। ਉਹਨਾਂ ਦਾ ਇਹ ਉਪਰਾਲਾ ਬਹੁਤ ਵਧੀਆ ਹੈ ਸਾਰੇ ਸਟੂਡੈਂਟਸ ਨੂੰ, ਪੁਰਾਣੇ ਸਟੂਡੈਂਟਸ ਨੂੰ ਨਾਲ ਜੋੜਨ ਦਾ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਫੰਕਸ਼ਨ ਬਾਰ-ਬਾਰ ਹੁੰਦੇ ਰਹਿਣ, ਇਹ ਆਪਣੇ ਆਪ 'ਚ ਇੱਕ ਯਾਦਗਾਰ ਬਣ ਜਾਏ ਸਾਰੇ ਸਟੂਡੈਂਟਸ ਲਈ ਔਰ ਉਹ ਬਾਰ-ਬਾਰ ਇੱਥੇ ਆਉਣਾ ਚਾਹਣ ਔਰ ਇੱਥੇ ਜੁੜਨਾ ਚਾਹਣ ਇਸ ਸੰਸਥਾ ਨਾਲ।
ਅੱਜ ਬੜੀ ਖੁਸ਼ੀ ਹੋਈ ਜੀ। ਅੱਜ ਮੈਂ ਦੇਖਿਆ ਵੀ ਜਿੰਨੇ ਪੁਰਾਣੇ ਸਟੂਡੈਂਟ ਸੀ, ਉਹ ਜਦੋਂ ਦੇਖਦੇ ਸੀ ਵੀ ਤੁਸੀਂ ਵੀ ਇਦਾਂ ਮਿਲਦੇ ਸੀ, ਇੰਨੇ ਸਾਲਾਂ ਮਗਰੋਂ ਮਿਲੇ, ਤੁਹਾਨੂੰ ਹੀ ਮਿਲੇ, ਕਿੱਦਾਂ ਦੀ ਖੁਸ਼ੀ ਲੱਗੀ ਜੀ?
ਮਤਲਬ ਇਹ ਖੁਸ਼ੀ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਬਹੁਤ ਸਾਰੇ ਸਟੂਡੈਂਟਸ ਜਿਹੜੇ ਵੈਸੇ ਸਾਨੂੰ ਇਨ ਟੱਚ ਰਹਿੰਦੇ ਹੈਗੇ ਆ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ, ਪਰ ਜਦੋਂ ਆਹਮੋ ਸਾਹਮਣੇ ਮਿਲਦੇ ਹੈਗੇ ਆ, ਉਹ ਇੱਕ ਅਲੱਗ ਹੀ ਮਤਲਬ ਫੀਲਿੰਗ ਹੁੰਦੀ ਹੈ। ਜਿਵੇਂ ਇਹ ਸਾਡੇ ਸਟੂਡੈਂਟ ਹੈ ਅਭਿਸ਼ੇਕ ਜੀ, ਇਹ ਹੁਣ ਵਕੀਲ ਹੈ, LLB।
ਵਾਹ ਜੀ ਵਾਹ।
ਤੋ ਇਹ ਵੀ ਪਹੁੰਚੇ ਹੈ ਅੱਜ। ਤਾਂ ਦੱਸੋ ਤੁਸੀਂ, ਕਿੱਦਾਂ ਲੱਗ ਰਿਹਾ ਹੁਣ?
ਹਾਂਜੀ ਸਰ।
ਬੜਾ ਹੀ ਅੱਛਾ ਲੱਗ ਰਿਹਾ ਜੀ ਕਿ ਬੜੀ ਅੱਛੀ ਫੀਲਿੰਗ ਹੈ ਕਿ ਜਿਹੜੇ ਕਾਲਜ ਤੋਂ ਅਸੀਂ ਪੜ੍ਹੇ, ਉਹ ਕਲਾਸਿਸ ਦੇਖੀਆਂ ਆਪਣੀਆਂ। ਮੇਰੀ ਵਾਈਫ ਆਏ ਨਾਲ, ਮੈਂ ਉਹਨਾਂ ਨੂੰ ਦਿਖਾਇਆ ਕਿ ਇੱਥੇ ਅਸੀਂ ਕਲਾਸਿਸ 'ਚ ਰਹੇ ਹਾਂ, ਮੈਮ ਸਾਰੇ ਟੀਚਰਸ ਨਾਲ ਮਿਲਾਇਆ। ਬੜੀ ਅੱਛੀ ਫੀਲਿੰਗ ਹੈ ਕਿ ਮੈਂ ਉਮੀਦ ਕਰਦਾ ਕਿ ਇਹ ਫੰਕਸ਼ਨ ਇੱਦਾਂ ਦੇ ਹੁੰਦੇ ਰਹਿਣ ਅਤੇ ਅਸੀਂ ਆਉਂਦੇ ਰਹੀਏ। ਬੜਾ ਅੱਛਾ ਲੱਗਿਆ।
ਸਰ, ਇਸ ਦਿਨ ਨੂੰ ਤਾਂ ਯਾਦ ਕਰਦੇ ਹੋਵੋਗੇ ਨਾ ਵੀ ਇੰਨਾ ਪਿਆਰਾ ਦਿਨ ਅੱਜ ਬਣਿਆ।
ਬਿਲਕੁਲ, ਬਹੁਤ ਅੱਛਾ ਦਿਨ ਹੈ ਜੀ, ਬੜੀ ਸਾਰੀਆਂ ਯਾਦਾਂ ਸਾਡੀਆਂ ਤਾਜ਼ਾ ਹੋ ਗਈਆਂ, ਬੜਾ ਅੱਛਾ ਲੱਗਿਆ।
ਵਾਹ ਜੀ ਵਾਹ। ਹਾਂਜੀ, ਕੀ ਕਹਿਣਾ ਚਾਹੋਗੇ ਮੈਡਮ ਤੁਸੀਂ?
ਮਤਲਬ ਇਹ ਜੋ ਕਵੀ ਮੁਸ਼ਾਇਰਾ ਸਰ ਨੇ ਆਰਗੇਨਾਈਜ਼ ਕਰਾਇਆ, ਇੱਕ ਬਹੁਤ ਹੀ ਜ਼ਿਆਦਾ ਐਕਸਲੈਂਟ ਐਫਰਟ ਹੈ। ਮਤਲਬ ਅਸੀਂ ਕਦੀ ਕਵੀ ਮੁਸ਼ਾਇਰਾ ਲਾਈਵ ਨਹੀਂ ਦੇਖਿਆ ਸੀ।
ਹਾਂਜੀ ਹਾਂਜੀ।
ਕਦੀ ਹਮੇਸ਼ਾ ਮੀਡੀਆ ਤੇ ਜਾਂ ਮੂਵੀਜ਼ 'ਚ ਦੇਖਿਆ, ਪਰ ਇੱਥੇ ਲਾਈਵ ਦੇਖਣ ਦਾ ਸਾਨੂੰ ਮੌਕਾ ਮਿਲ ਰਿਹਾ।
ਹਾਂਜੀ।
ਇੰਨੇ ਡਿਫਰੈਂਟ ਸਾਡੇ ਆਪਣੇ ਸ਼ਹਿਰ ਦੇ ਕਵੀ ਆ, ਉਹਨਾਂ ਨੂੰ ਸੁਣਨ ਦਾ ਮੌਕਾ ਮਿਲ ਰਿਹਾ। ਡਿਫਰੈਂਟ ਪੁਰਾਣੇ ਆਪਣੇ ਕਾਲਜ ਦੇ ਪ੍ਰਿੰਸੀਪਲਸ, ਰਿਟਾਇਰਡ ਲੋਕ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲ ਰਿਹਾ ਤੇ ਬਹੁਤ ਹੀ ਅੱਛਾ ਲੱਗ ਰਿਹਾ।
ਵਾਹ ਜੀ ਵਾਹ।
ਤੋ ਉਮੀਦ ਕਰਦੇ ਹਾਂ ਕਿ ਇਸ ਦੇ ਨਾਲ ਅਸੀਂ ਪੂਰੇ ਜਗਰਾਉਂ ਸ਼ਹਿਰ ਦੇ ਨਾਲ ਜੁੜਾਂਗੇ ਤੇ ਲੋਕ ਵੱਧ ਤੋਂ ਵੱਧ ਇੱਥੇ ਆਪਣੇ ਕਾਲਜ 'ਚ ਐਡਮਿਸ਼ਨ ਲੈਣਗੇ ਤੇ ਸਾਡੀ ਸਟਰੈਂਥ ਵਧੇਗੀ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਇਸੀ ਉਮੀਦ ਨਾਲ ਇਹ ਜੋ ਫੰਕਸ਼ਨ ਹੈ ਉਹ ਕਰਵਾਇਆ ਜਾ ਰਿਹਾ ਤੇ ਮਤਲਬ I hope ਕਿ ਅਸੀਂ ਇਸ ਐਫਰਟ ਦੇ ਵਿੱਚ ਪੂਰੇ ਕਾਮਯਾਬ ਹੋਵਾਂਗੇ।
ਇਸ ਨੂੰ ਦੇਖ ਕੇ ਤਾਂ ਲੱਗ ਰਿਹਾ ਜੀ ਵੀ ਸਕੂਲ ਦੀ, ਕਾਲਜ ਦੀ ਐਫਰਟ ਵਧੂਗੀ। ਜਿੱਦਾਂ ਦੇ ਇੱਥੇ ਕਾਲਜ ਬਹੁਤ ਵਧੀਆ, ਸਭ ਯਾਦ ਕਰਦੇ ਆ ਵੀ ਮੈਨੂੰ ਤਾਂ ਲੱਗਦਾ ਵੀ ਹੁਣ ਬੱਚੇ ਇਸ ਕਾਲਜ ਦੇ ਵਿੱਚ ਬਹੁਤ ਵਧੀਆ ਆਉਣਗੇ।
ਹਾਂਜੀ।
ਇਹ ਲੱਗਦਾ ਹੈ ਕਿ ਹੁਣ ਸਟਰੈਂਥ ਤੇ ਬਹੁਤ ਫਰਕ ਪਏਗਾ, ਕਿਉਂਕਿ ਜਿਹੜਾ ਮਹਿਸੂਸ ਕਰ ਰਹੇ ਸੀ ਲੋਕ ਨਾ ਕਿ ਇਸ ਸੰਸਥਾ ਨਾਲ ਜੁੜੇ ਨਹੀਂ, ਹੁਣ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ, ਉਹਨਾਂ ਨੂੰ ਇੱਦਾਂ ਲੱਗਦਾ ਹੈ ਕਿ ਇਹ ਸਾਡਾ ਹੀ ਕਾਲਜ ਹੈ ਤੇ ਉਹ ਅੱਗੇ ਆਪਣੇ ਬੱਚਿਆਂ ਨੂੰ ਇੱਥੇ ਜ਼ਰੂਰ ਅੱਗੇ ਪੜ੍ਹਾਉਣਗੇ, ਪੀੜ੍ਹੀ ਦਰ ਪੀੜ੍ਹੀ ਇਹ ਚੱਲਦਾ ਰਹੂਗਾ।
ਬਿਲਕੁਲ, thank you ਜੀ। ਤੁਸੀਂ Daily Jagraon news channel ਦੇ ਨਾਲ ਗੱਲਬਾਤ ਕੀਤੀ ਕਾਲਜ ਦੇ।
ਰਹੀਂ ਤੂੰ ਨੂਰੋ ਨੂਰ, ਮੈਂ ਵਾਰੀ ਜਾਵਾਂ, ਖਿੜਿਆ ਰਹੀਂ ਤੂੰ ਨੂਰੋ ਨੂਰ। ਸੁਣੋ ਵੇ ਲੋਕੋ, ਮਹਾਰਾਣੀ ਰਾਜ ਬਾਬਲ ਨੂੰ ਕੀ ਕਹਿੰਦੀ ਬਈ ਬੋਲੀ ਪੰਜਾਬੀ ਦੀ ਕਦੇ ਮੜਕ ਫਿੱਕੀ ਨਾ ਪੈਂਦੀ, ਬਈ ਬੋਲੀ ਪੰਜਾਬੀ ਦੀ। ਰਾਣੀ ਤਾਂ ਕਹਿੰਦੀ ਵੇ ਰਾਜਾ, ਸੁਣ ਮੇਰੀ ਬਾਤ ਨੂੰ, ਬੋਲੀ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਰਾਜਾ ਤਾਂ ਕਹਿੰਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ, ਬੋਲੀ ਦੇ ਸੁੱਚੇ ਮੋਤੀ ਵੰਡ ਜੀ ਦਈਏ। ਰਾਣੀ ਤਾਂ ਕਹਿੰਦੀ ਵੇ ਰਾਜਾ, ਸੁਣ ਮੇਰੀ ਬਾਤ ਨੂੰ, ਬੋਲੀ ਦੇ ਸੁੱਚੇ ਮੋਤੀ ਕਿਸ ਨੂੰ ਵੰਡੀਏ? ਕਲਮਾਂ ਮੰਗਵਾਈਏ ਨੀ ਰਾਣੀ, ਨਾਲੇ ਦਵਾਤ ਨੀ, ਬੋਲੀ ਦੇ ਸੁੱਚੇ ਮੋਤੀ ਸਭ ਨੂੰ ਵੰਡੀਏ। ਬੋਲੀ ਦੇ ਸੁੱਚੇ ਮੋਤੀ ਸਭ ਨੂੰ ਵੰਡੀਏ। ਕਲਮਾਂ ਆਈਆਂ, ਸ਼ਾਹੀ ਆਈ, ਨਾਲੇ ਆਈ ਦਵਾਤ ਨੀ, ਮਾਂ ਬੋਲੀ ਵਾਲੀ ਚੜ੍ਹ ਚੱਲੀ ਪਰਵਾਤ ਨੀ, ਮਾਂ ਬੋਲੀ ਵਾਲੀ ਚੜ੍ਹ ਚੱਲੀ ਪਰਵਾਤ ਨੀ, ਮਾਂ ਬੋਲੀ ਵਾਲੀ ਚੜ੍ਹ ਚੱਲੀ ਪਰਵਾਤ। ਹੁਣ ਬੋਲੀਆਂ ਜਿਹੜੀਆਂ ਸ਼ੁਰੂ ਹੁੰਦੀਆਂ, ਬੋਲੀ ਆਰ ਦੀ ਏ, ਬੋਲੀ ਪਾਰ ਦੀ ਏ, ਬੋਲੀ ਆਰ ਦੀ ਏ, ਬੋਲੀ ਪਾਰ ਦੀ ਏ, ਬੋਲੀ ਸਾਡੀ ਤਾਂ ਸਾਂਝਾਂ ਵਾਲੇ ਪਿਆਰ ਦੀ ਏ, ਬੋਲੀ ਸਾਡੀ ਤਾਂ ਸਾਂਝਾਂ ਵਾਲੇ ਪਿਆਰ ਦੀ ਏ, ਬੋਲੀ ਸਾਡੀ ਤਾਂ ਸਾਂਝਾਂ ਵਾਲੇ ਪਿਆਰ ਦੀ ਏ। ਛੈਣਾ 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 ਬੋਲੀ ਪੰਜਾਬੀ ਤਾਂ ਬਣ ਗਈ ਸਾਡਾ ਗਹਿਣਾ, ਬੋਲੀ ਪੰਜਾਬੀ ਤਾਂ ਬਣ ਗਈ ਸਾਡਾ ਗਹਿਣਾ, ਬੋਲੀ ਪੰਜਾਬੀ ਤਾਂ ਬਣ ਗਈ ਸਾਡਾ ਗਹਿਣਾ, ਬੋਲੀ ਪੰਜਾਬੀ ਤਾਂ। ਮਾਂ ਬੋਲੀ ਦਾ ਹਰ ਇੱਕ ਅੱਖਰ, ਮਾਂ ਬੋਲੀ ਦਾ ਹਰ ਇੱਕ ਅੱਖਰ, ਹੀਰੇ ਵਾਂਗੂ ਚਮਕੂ ਵਿਹੜੇ ਬਾਬਲ ਦੇ। ਬੱਲੇ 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 ਵਿਹੜੇ ਬਾਬਲ ਦੇ, ਅੱਜ ਢੋਲਕੀ ਖੜਕੂ ਵਿਹੜੇ ਬਾਬਲ ਦੇ, ਅੱਜ ਢੋਲਕੀ ਖੜਕੂ ਵਿਹੜੇ ਬਾਬਲ ਦੇ, ਅੱਜ ਢੋਲਕੀ ਖੜਕੂ ਵਿਹੜੇ ਬਾਬਲ ਦੇ। ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਬੋਲੀ ਆਪਣੀ ਤੋਂ ਮੂੰਹ ਨਾ ਫੇਰ ਵੇ ਮਨਾ, ਬੋਲੀ ਆਪਣੀ ਤੋਂ ਮੂੰਹ ਨਾ ਫੇਰ ਵੇ ਮਨਾ, ਬੋਲੀ ਆਪਣੀ ਤੋਂ ਮੂੰਹ ਨਾ ਫੇਰ ਵੇ ਮਨਾ। ਤਾਈਏ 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 ਬੋਲੀ ਪੰਜਾਬੀ ਦੇ, ਸਦ ਬਲਿਹਾਰੇ ਜਾਈਏ ਬੋਲੀ ਪੰਜਾਬੀ ਦੇ, ਸਦ ਬਲਿਹਾਰੇ ਜਾਈਏ ਬੋਲੀ ਪੰਜਾਬੀ ਦੇ, ਸਦ ਬਲਿਹਾਰੇ ਜਾਈਏ ਬੋਲੀ ਪੰਜਾਬੀ ਦੇ। ਮਾਂ ਬੋਲੀ ਦਾ ਗਹਿਣਾ ਪਾ ਕੇ, ਮਾਂ ਬੋਲੀ ਦਾ ਗਹਿਣਾ ਪਾ ਕੇ, ਧੀਏ ਸਹੁਰੇ ਜਾਈਂ ਬੋਲੀ ਪੰਜਾਬੀ ਨੂੰ, ਦੇਖੀਂ ਲਾਜ ਨਾ ਲਾਈਂ ਬੋਲੀ ਪੰਜਾਬੀ ਨੂੰ, ਦੇਖੀਂ ਲਾਜ ਨਾ ਲਾਈਂ ਬੋਲੀ ਪੰਜਾਬੀ ਨੂੰ। ਮਾਂ ਬੋਲੀ ਦਾ ਗਹਿਣਾ ਪਾ ਕੇ, ਮਾਂ ਬੋਲੀ ਦਾ ਗਹਿਣਾ ਪਾ ਕੇ, ਮਾਂ ਮੈਂ ਸਹੁਰੇ ਜਾਊਂ ਬੋਲੀ ਪੰਜਾਬੀ ਨੂੰ, ਕਦੇ ਵੀ ਲਾਜ ਨਾ ਲਾਊਂ ਬੋਲੀ ਪੰਜਾਬੀ ਨੂੰ, ਕਦੇ ਵੀ ਲਾਜ ਨਾ ਲਾਊਂ ਬੋਲੀ ਪੰਜਾਬੀ ਨੂੰ। ਹੁਣ ਜਿਵੇਂ ਗਿੱਧੇ ਦੇ ਵਿਚਕਾਰ, ਐਨ ਵਿਚਕਾਰ ਇੱਕ ਤਮਾਸ਼ਾ ਖੇਡਿਆ ਜਾਂਦਾ ਹੁੰਦਾ, ਪਰ ਇਹਦੇ ਵਿੱਚ ਮੈਂ ਇੱਕ ਸਾਹਿਤਿਕ ਤਮਾਸ਼ਾ ਜਿਹੜਾ ਉਹ ਸ਼ਾਮਲ ਕੀਤਾ। ਰੰਗਮੰਚ ਦਿਵਸ 'ਤੇ ਮੈਂ 27 ਮਾਰਚ ਨੂੰ ਇਹ ਸ਼ੁਰੂਆਤ ਕੀਤੀ ਆ। ਗਿੱਧੇ ਵਿੱਚ ਕੁੜੀਆਂ ਆਪਸ ਵਿੱਚ ਗੱਲ ਕਰਦੀਆਂ, ਕਹਿੰਦੀਆਂ, ਇੱਕ ਕੁੜੀ ਦੂਜੀ ਨੂੰ ਕਹਿੰਦੀ ਹੈ, ਮੈਂ ਪੜ੍ਹਿਆ ਡਾਕਟਰ ਸਤੀਸ਼ ਕੁਮਾਰ ਵਰਮਾ ਆਪਣੇ 365 ਦਿਨ 365 ਨਾਟਕ ਦੇ, ਜਿਹੜਾ ਉਹਨਾਂ ਦਾ ਨੈਨੋ ਨਾਟਕ ਸੰਗ੍ਰਹਿ ਹੈ, ਉਹਦੇ 'ਚ ਕਹਿੰਦੇ ਆ ਕਿ ਮਾਂ ਕਦੇ ਨਹੀਂ ਮਰਦੀ, ਮਾਂ ਕਦੇ ਨਹੀਂ ਮਰਦੀ। ਦੂਜੀ ਕਹਿੰਦੀ, ਆਹੋ ਠੀਕ ਹੀ ਤਾਂ ਕਹਿੰਦੇ ਆ। ਆਓ ਦੇਖਦੇ ਹਾਂ ਆਪਾਂ ਨਾਟਕ ਵਿੱਚ ਕਿਵੇਂ ਸਤੀਸ਼ ਕੁਮਾਰ ਵਰਮਾ ਜੀ ਨੇ ਆਪਣੇ ਨਾਟਕ ਵਿੱਚ ਕਿਹਾ।
ਹਕੂਮਤ ਰਾਏ ਖੁਦ ਵੀ ਗਾਉਂਦੇ ਨੇ, ਉਹ ਵੀ ਪਹੁੰਚੇ ਨੇ। ਐਸਡੀਓ ਕੰਗ ਸਾਹਿਬ ਸਾਡੇ ਕੋਲ ਆਏ ਨੇ। ਗੁਲਸ਼ਨ ਅਰੋੜਾ ਜੀ, ਲੋਕ ਸੇਵਾ ਸੁਸਾਇਟੀ, ਮਨੋਹਰ ਸਿੰਘ ਟੱਕਰ ਜੀ, ਸ਼ਕਤੀ ਸ਼ਰਮਾ, ਸਤੀਸ਼ ਬਾਂਸਲ ਜੀ, ਫਰਟੀਲਾਈਜ਼ਰ ਐਸੋਸੀਏਸ਼ਨ, ਹਰਜੀਤ ਗੁਪਤਾ ਜੀ ਤੇ ਰਾਜਨ ਸਿੰਗਲਾ ਰਾਜਾ ਜੀ। ਇਹ ਸਾਡੀਆਂ ਸ਼ਖਸੀਅਤਾਂ ਸਾਡਾ ਸਹਿਯੋਗ ਕਰ ਰਹੀਆਂ ਨੇ। ਜੋਧਾ ਸਾਹਿਬ, ਓਵਰ ਟੂ ਜੋਧਾ ਸਾਹਿਬ, welcome sir.
ਮੇਰੇ ਅੰਦਰ ਵੀ ਚੱਲਦੀ ਹੈ ਇੱਕ ਗੁਫ਼ਤਗੂ, ਜਿੱਥੇ ਲਫ਼ਜ਼ਾਂ 'ਚ ਢਲਦਾ ਹੈ ਮੇਰਾ ਲਹੂ।
ਮੇਰੇ ਅੰਦਰ ਵੀ ਚਲਦੀ ਹੈ ਇੱਕ ਗੁਫ਼ਤਗੂ, ਜਿੱਥੇ ਲਫ਼ਜ਼ਾਂ 'ਚ ਢਲਦਾ ਹੈ ਮੇਰਾ ਲਹੂ। ਜਿੱਥੇ ਮੇਰੀ ਬਹਿਸ ਹੈ ਮੇਰੇ ਨਾਲ ਹੀ, ਜਿੱਥੇ ਵਾਰਸ ਤੇ ਪੁਰਖੇ ਖੜੇ ਰੂਬਰੂ। ਮੇਰੇ ਅੰਦਰ ਵੀ ਚਲਦੀ ਹੈ ਇੱਕ ਗੁਫ਼ਤਗੂ, ਜਿੱਥੇ ਲਫ਼ਜ਼ਾਂ 'ਚ ਢਲਦਾ ਹੈ ਮੇਰਾ ਲਹੂ। ਪੁਸ਼ਪ ਸੀ, ਨੀਰ ਸੀ, ਪੌਣ ਸੀ, ਅਗਨ ਸੀ, ਬਾਝ ਪਹਿਰਾਵਿਆਂ ਵੀ ਕਦੋਂ ਨਗਨ ਸੀ। ਇਸ ਬੰਦੇ ਨੇ ਪੱਤੇ ਜਦੋਂ ਪਹਿਨ ਲਏ, ਹੋ ਗਈ ਨਗਨਤਾ ਦੀ ਕਹਾਣੀ ਸ਼ੁਰੂ।
ਓਹੋ।
ਮੇਰੇ ਅੰਦਰ ਵੀ ਚਲਦੀ ਹੈ ਇੱਕ ਗੁਫ਼ਤਗੂ, ਜਿੱਥੇ ਲਫ਼ਜ਼ਾਂ 'ਚ ਢਲਦਾ ਹੈ ਮੇਰਾ ਲਹੂ। ਇੰਨੀ ਬੰਦਿਸ਼ ਤੋਂ ਬੰਦੇ ਨੇ ਕੀ ਲੱਭਿਆ, ਕੋਈ ਜਵਾਲਾਮੁਖੀ ਦਿਲ 'ਚ ਹੈ ਦੱਬਿਆ। ਇਸ ਅਗਨੀ ਨੂੰ ਸੀਨੇ 'ਚ ਹੀ ਰਹਿਣ ਦੇ, ਤਾਂ ਹੀ ਦੀਵਾ ਜਗੂ, ਤਾਂ ਹੀ ਚੁੱਲ੍ਹਾ ਬਲੂ। ਮੇਰੇ ਅੰਦਰ ਵੀ ਚਲਦੀ ਹੈ ਇੱਕ ਗੁਫ਼ਤਗੂ, ਜਿੱਥੇ ਲਫ਼ਜ਼ਾਂ 'ਚ ਢਲਦਾ ਹੈ ਮੇਰਾ ਲਹੂ। ਬਹੁਤ ਬਹੁਤ ਸ਼ੁਕਰੀਆ ਜੀ।
ਵਾਹ ਜੀ ਵਾਹ, ਜ਼ੋਰਦਾਰ ਤਾਲੀਆਂ।
ਨਹੀਂ ਕਰੀਦਾ। ਲੋਕੀ ਭੱਜ ਜਾਂਦੇ ਨੇ ਰਿਸ਼ਤਿਆਂ ਨਾਲ, ਲੇਕਿਨ ਭੱਜਣਾ ਨਹੀਂ ਚਾਹੀਦਾ। ਏਦਾਂ ਨਹੀਂ ਕਰੀਦਾ, ਏਦਾਂ ਨਹੀਂ ਕਰੀਦਾ, ਚੁੱਪਚਾਪ ਲੰਘ ਜਾਣਾ, ਬਿਨ ਚਾਪ ਲੰਘ ਜਾਣਾ, ਅਗਲੇ ਨੂੰ ਡੋਬ ਗਹਿਰਾ ਅਤੇ ਆਪ ਲੰਘ ਜਾਣਾ।
ਵਾਹ।
ਭਿੱਜ ਜਾਣ ਜਦ ਦੋ ਰੂਹਾਂ, ਕੱਲਿਆਂ ਨਹੀਂ ਤਰੀਦਾ। ਏਦਾਂ ਨਹੀਂ ਕਰੀਦਾ, ਏਦਾਂ ਨਹੀਂ ਕਰੀਦਾ।
ਵੇਲੇ ਤਾਂ ਲੰਘਦੇ ਰਹਿੰਦੇ, ਮੇਲੇ ਤਾਂ ਲੱਗਦੇ ਰਹਿੰਦੇ, ਕੋਈ ਡੁੱਬ ਜਾਏ ਜਾਂ ਤਰ ਜਾਏ, ਦਰਿਆ ਤਾਂ ਵਗਦੇ ਰਹਿੰਦੇ। ਡੁੱਬਦੇ ਸੱਜਣ ਨੂੰ ਤੱਕ ਕੇ ਕੰਢੇ ਨਹੀਂ ਖੜੀਦਾ, ਏਦਾਂ ਨਹੀਂ ਕਰੀਦਾ, ਏਦਾਂ ਨਹੀਂ ਕਰੀਦਾ। ਜੇ ਜਨੂਨ ਦੇ ਹਲਾਂ ਵਿੱਚ ਹੋਵੇ ਜੇ ਚੈਨ ਲੱਭਣਾ, ਚਾਹਤ ਦੀ ਪਾ ਕੇ ਝਾਂਜਰ ਹੋਵੇ ਜੇ ਪੈਰ ਦੱਬਣਾ, ਫਿਰ ਇਸ਼ਕ ਦੀ ਗਲੀ ਵਿੱਚ ਪੱਬ ਹੀ ਨਹੀਂ ਤਰੀਦਾ, ਏਦਾਂ ਨਹੀਂ ਕਰੀਦਾ, ਏਦਾਂ ਨਹੀਂ ਕਰੀਦਾ। ਨਾ ਕਲਮ ਨਾ ਸਿਆਹੀ, ਨਾ ਪੱਕਿਆਂ ਕਾਗਜ਼ਾਂ ਤੇ, ਇਕਰਾਰਨਾਮਾ ਆਪਣਾ ਬਸ ਦਿਲ ਦੇ ਵਰਕਿਆਂ ਤੇ। ਨਾ ਕਲਮ ਨਾ ਸਿਆਹੀ, ਨਾ ਪੱਕਿਆਂ ਕਾਗਜ਼ਾਂ ਤੇ, ਇਕਰਾਰਨਾਮਾ ਆਪਣਾ ਬਸ ਦਿਲ ਦੇ ਵਰਕਿਆਂ ਤੇ। ਰਤ ਦੀ ਲਿਪੀ ਚ ਲਿਖਿਆ ਨੂੰ ਏਦਾਂ ਨਹੀਂ ਪੜੀਦਾ, ਏਦਾਂ ਨਹੀਂ ਕਰੀਦਾ, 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 ਏਦਾਂ ਨਹੀਂ ਕਰੀਦਾ।
ਮੈਂ ਪਹਿਲੇ ਜਾਣ ਮਨ ਤਾਂ ਨਹੀਂ ਕਰਦਾ ਜਾਣ ਨੂੰ, ਲੇਕਿਨ ਬਹੁਤ ਗਿੱਲ ਭਾਜੀ ਨੂੰ ਪਤਾ, ਬਹੁਤ ਜ਼ਰੂਰੀ ਫੰਕਸ਼ਨ ਹੈ ਔਰ।
ਦੇਖਦੇ ਰਹੋ Daily Jagraon News.